ਹੋਰ ਧਨ ਸੰਪਤੀ ਸਾਰਾ ਕੁਝ ਨਾਲ ਹੀ ਹੁੰਦਾ ਸੀ। ਸਤਿਗੁਰੂ ਜਦੋਂ ਪ੍ਰਚਾਰਕ ਫੇਰੀਆਂ ਤੇ ਜਾਂਦੇ ਤੇ ਬੜੇ ਲੋਕ ਬੜਾ ਕੁਝ ਦੇ ਜਾਂਦੇ ਸੀ। ਸਤਿਗੁਰਾਂ ਨੇ ਜਦੋਂ ਡੇਰਾ ਕੀਤਾ ਤੇ ਦੋ ਚੋਰ ਸਤਿਗੁਰਾਂ ਦੇ ਨਾਲ ਆ ਗਏ। ਉਹ ਵੇਖ ਰਹੇ ਸਨ ਵੀ ਇੰਨਾ ਮਾਲ ਉਸਤਾਦ ਹੈ, ਕੀਮਤੀ ਘੋੜੇ ਨੇ। ਉਹਨਾਂ ਵਿੱਚ ਚੋਰ ਇੱਕ ਮੁਸਲਮਾਨ ਸੀ ਤੇ ਇੱਕ ਹਿੰਦੂ ਸੀ। ਉਹ ਦੋਵੇਂ ਚੋਰ ਪਿੱਛਾ ਕਰਦੇ ਰਹੇ। ਜਿੱਥੇ ਸਤਿਗੁਰਾਂ ਨੇ ਡੇਰਾ ਕੀਤਾ ਸੀ ਉਦੋਂ ਥੋੜੀ ਜਿਹੀ ਦੂਰ ਨਾ ਲੁੱਕ ਕੇ ਝਾੜੀਆਂ 'ਚ ਬੈਠ ਗਏ। ਕਹਿੰਦੇ ਵੀ ਅੱਜ ਰਾਤ ਨੂੰ ਘੋੜੇ ਖੋਲ ਕੇ ਲੈ ਕੇ ਜਾਵਾਂਗੇ, ਘੋੜੇ ਖੋਲ ਕੇ ਲੈ ਕੇ ਜਾਵਾਂਗੇ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਰਹਿਮਤਾਂ ਤੇ ਬਖਸ਼ਾਂ ਦੇ ਘਰ ਆ, ਬਖਸ਼ਾਂ ਦੇ ਦਾਤੇ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ। ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣ।
ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ।
ਕੁਝ ਘਟਨਾਵਾਂ ਆਪਣੇ ਆਪ ਵਰਤ ਜਾਂਦੀਆਂ ਨੇ, ਕੁਝ ਗੁਰੂ ਵਰਤਾਉਂਦਾ ਹੈ। ਕੁਝ ਘਟਨਾਵਾਂ ਆਪਣੇ ਆਪ ਵਰਤ ਜਾਂਦੀਆਂ ਨੇ ਤੇ ਕੁਝ ਗੁਰੂ ਕਿਰਪਾ ਕਰਦਾ ਹੈ। ਹੁਣ ਜਿਹੜੀ ਇਹ ਵਰਤੀ ਹੈ ਉਹਦੇ ਬਾਰੇ ਜ਼ਿਕਰ ਕਰਦੇ। ਉਹ ਚੋਰ ਬੈਠੇ ਦੂਰ ਤੇ ਬੱਦਲ ਹੋ ਗਏ, ਹਨੇਰਾ ਹੋ ਗਿਆ। ਜਦੋਂ ਪੂਰਾ ਬੱਦਲ ਹੋ ਗਿਆ, ਹਨੇਰਾ ਹੋ ਗਿਆ ਤੇ ਮੁਸਲਮਾਨ ਤੇ ਉਹ ਹਿੰਦੂ ਵੀਰ ਦੋਵੇਂ ਚੋਰ ਸਨ। ਕਹਿੰਦੇ ਅੱਜ ਰਾਤ ਨੂੰ ਆਪਾਂ ਘੋੜੇ ਖੋਲ੍ਹਣੇ ਆ। ਉਹਨਾਂ ਇੱਕ ਕੌਤਕ ਵੇਖਿਆ ਜਿਹੜਾ ਆਪਣੇ ਆਪ ਵਰਤਿਆ। ਉਹ ਕੀ? ਇੱਕ ਸ਼ੇਰ ਆਇਆ ਜਿੱਥੇ ਸਤਿਗੁਰਾਂ ਦਾ ਡੇਰਾ ਸੀ। ਉਸ ਸ਼ੇਰ ਨੇ ਪਰਕਰਮਾ ਕੀਤੀਆਂ, ਸ਼ੇਰ ਨੇ ਪਰਕਰਮਾ ਕੀਤੀਆਂ, ਨਮਸਕਾਰ ਕੀਤੀ ਤੇ ਚਲਾ ਗਿਆ। ਹੁਣ ਇਹ ਮੁਸਲਮਾਨ ਵੀਰ ਵੀ ਵੇਖ ਰਿਹਾ ਸੀ ਤੇ ਹਿੰਦੂ ਵੀ, ਜਿਹੜੇ ਚੋਰ ਸਨ। ਜਦੋਂ ਉਹਨੇ ਇਹ ਚੀਜ਼ ਵੇਖੀ, ਜਿਹੜਾ ਮੁਸਲਮਾਨ ਸੀ ਨਾ, ਉਹਨੇ ਹਿੰਦੂ ਵੀਰ ਨੂੰ ਕਿਹਾ ਇਹ ਕੋਈ ਵਲੀ ਪੀਰ ਹੈ। ਆਪਾਂ ਗੁਰੂ ਕਹਿੰਦੇ ਆ, ਉਹ ਕੀ ਕਹਿੰਦੇ ਆ? ਪੀਰ। ਉਹ ਪੀਰ ਕਹਿੰਦੇ ਆ। ਇਹ ਕੋਈ ਵਲੀ ਪੀਰ ਹੈ, ਕੋਈ ਪਸ਼ੂ ਕੋਈ ਜਾਨਵਰ ਇਹਦੇ ਅੱਗੇ ਪਰਕਰਮਾ ਕਰੇ, ਨਮਸਕਾਰ ਕਰਕੇ ਸਿਜਦਾ ਕਰਕੇ ਲੰਘ ਜਾਏ, ਮਤਲਬ ਇਹ ਕੋਈ ਆਮ ਇਨਸਾਨ ਨਹੀਂ, ਇਹ ਕੋਈ ਵਲੀ ਪੀਰ ਹੈ। ਮੈਂ ਇਹਦੀ ਚੋਰੀ ਨਹੀਂ ਕਰਨੀ, ਮੈਂ ਇਹਦੇ ਘੋੜੇ ਨਹੀਂ ਖੋਲ੍ਹਣੇ। ਉਹ ਮੁਸਲਮਾਨ ਵੀਰ ਨੇ ਬਾਤ। ਜਿਹੜਾ ਹਿੰਦੂ ਵੀਰ ਸੀ ਨਾ, ਉਹ ਕਹਿੰਦਾ ਪਾਗਲਾ ਕਿਉਂ ਤੂੰ ਕਿਸੇ ਵਹਿਮ ਭਰਮ ਚ ਪਿਆ ਹੈ? ਪੀਰ ਪੂਰ ਕੋਈ ਨਹੀਂ, ਆਮ ਹੀ ਬੰਦਾ ਹੈ। ਆਪਾਂ ਇਹਦੇ ਘੋੜੇ ਖੋਲ੍ਹਣੇ ਆ ਰਾਤ ਨੂੰ, ਅੱਜ ਤੇ ਬੱਦਲਵਾਈ ਹੈ, ਹਨੇਰਾ ਹੈ, ਤੇ ਅੱਜ ਘੋੜੇ ਖੋਲ ਸਕਦੇ ਆ, ਸਮਾਂ ਸਭ ਕੁਝ ਹੈ, ਆਪਣੇ ਕੋਲ ਟਾਈਮ ਹੈ ਅੱਜ, ਤੇ ਜੇ ਅੱਜ ਚਲਾ ਗਿਆ ਤੇ ਫਿਰ ਕੱਲ ਨੂੰ ਘੋੜੇ ਨਹੀਂ ਖੋਲੇ ਜਾਣੇ। ਇਸ ਕਰਕੇ ਤੂੰ ਮੇਰੀ ਗੱਲ ਮੰਨ, ਆਪਾਂ ਘੋੜੇ ਖੋਲਾਂਗੇ, ਕਿਸੇ ਵਹਿਮ ਭਰਮ ਚ ਨਾ ਪਏ, ਕੋਈ ਪੀਰ ਪੂਰ ਨਹੀਂ। ਇਹ ਸ਼ੇਰ ਉਂਝ ਵੀ ਤੇ ਆ ਸਕਦਾ, ਜਿਵੇਂ ਆਪਾਂ ਕਹਿੰਦੇ ਆ ਸ਼ੇਰ ਉਂਝ ਵੀ ਤੇ ਆ ਸਕਦਾ, ਸ਼ੇਰ ਉਂਝ ਵੀ ਤੇ ਪਰਕਰਮਾ ਕਰ ਸਕਦਾ, ਸ਼ੇਰ ਖੁੱਲੀ ਜਗ੍ਹਾ ਤੇ ਰਹਿੰਦਾ ਹੈ, ਆਜ਼ਾਦ ਰਹਿੰਦਾ ਹੈ, ਇਸ ਕਰਕੇ ਘੁੰਮ ਗਿਆ ਹੋਏਗਾ। ਤੂੰ ਯਾਰ ਐਵੇਂ ਭਰਮ ਕਰੀ ਫਿਰਦਾ, ਨਹੀਂ ਆਪਾਂ ਚੋਰੀ ਕਰਾਂਗੇ ਰਾਤ ਨੂੰ, ਅੱਜ ਬਹੁਤ ਹਨੇਰਾ ਹੈ, ਬੱਦਲ ਛਾਏ ਹੋਏ ਨੇ, ਤੇ ਇਹਨਾਂ ਬੱਦਲਵਾਈ ਦੇ ਹਨੇਰੇ ਵਿੱਚ ਰਾਤ ਨੂੰ ਆਪਾਂ ਘੋੜੇ ਖੋਲ ਕੇ ਲੈ ਜਾਂਗੇ।
ਮੁਸਲਮਾਨ ਵੀਰ ਨੇ ਹੱਥ ਜੋੜੇ, ਕਹਿੰਦਾ ਭਰਾਵਾ ਤੂੰ ਕਰਨੀ ਹੈ ਚੋਰੀ ਤੇ ਕਰ ਲਈ, ਪਰ ਮੈਂ ਨਹੀਂ ਕਰਨੀ, ਮੈਂ ਇਸ ਵਲੀ ਪੀਰ ਦੀ ਚੋਰੀ ਨਹੀਂ ਕਰਨੀ। ਉਹਨੇ ਸਾਹਮਣੇ ਜਾ ਕੇ ਨਾ, ਜਿੱਥੇ ਸਤਿਗੁਰੂ ਸਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੂਰ ਸਨ, ਪਰ ਉਹਨੇ ਦੂਰੋਂ ਹੀ ਨਮਸਕਾਰ ਕੀਤੀ, ਸਿਜਦਾ ਕੀਤਾ, ਮੱਥਾ ਟੇਕਿਆ, ਪਰਕਰਮਾ ਕੀਤੀਆਂ, ਮੁਸਲਮਾਨ ਵੀਰ ਚਲਾ ਗਿਆ। ਉਹ ਜਿਹੜਾ ਹਿੰਦੂ ਵੀਰ ਸੀ ਉਹ ਲੁਕਿਆ ਰਿਹਾ। ਰਾਤ ਹੋਈ, ਬੱਦਲਵਾਈ ਸੀ, ਜਦੋਂ ਮੀਂਹ ਪੈਣ ਲੱਗਾ ਤੇ ਜਿਹੜਾ ਚੌਬਦਾਰ ਸੇਵਾਦਾਰ ਉੱਥੇ ਘੋੜਿਆਂ ਦੀ ਰਾਖੀ 'ਚ, ਤਬੇਲਿਆਂ ਦੀ ਰਾਖੀ 'ਚ ਸੀ, ਉਹ ਮੀਂਹ ਪੈਣ ਕਰਕੇ ਜਿਹੜਾ ਤੰਬੂ ਲਾਇਆ ਹੋਇਆ ਸੀ ਉਸ ਤੰਬੂ ਵਿੱਚ ਆ ਗਿਆ। ਘੋੜੇ ਉਹਦੀ ਕੰਡ ਪਿੱਛੇ ਹੋ ਗਏ ਤੇ ਉਹ ਜਿਹੜਾ ਹਿੰਦੂ ਵੀਰ ਸੀ ਉਹਨੇ ਘੋੜੇ ਖੋਲੇ ਤੇ ਘੋੜੇ ਖੋਲ ਕੇ ਲੈ ਗਿਆ। ਜਦੋਂ ਬਾਰਿਸ਼ ਥੋੜੀ ਹਟੀ ਥੰਮੀ, ਉਹਨੇ ਜਾ ਕੇ ਵੇਖਿਆ ਤੇ ਘੋੜੇ ਨਹੀਂ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਜਾ ਕੇ ਬੇਨਤੀ ਕੀਤੀ, ਸਤਿਗੁਰੂ ਕੋਈ ਘੋੜੇ ਚੋਰੀ ਕਰਕੇ ਲੈ ਗਿਆ, ਕੋਈ ਰਾਤ ਨੂੰ ਘੋੜੇ ਚੋਰੀ ਕਰਕੇ ਲੈ ਗਿਆ, ਮੀਂਹ ਪਿਆ ਤੇ ਮੈਂ ਇਸ ਤੰਬੂ ਦੇ ਵਿੱਚ ਆ ਕੇ ਵੜ ਗਿਆ, ਓਹਲੇ ਹੋ ਗਏ ਮੇਰੇ ਤੋਂ ਤੇ ਰਾਤ ਨੂੰ ਘੋੜੇ ਵੀ ਖੋਲ ਕੇ ਲੈ ਗਿਆ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਜਿਹਨੇ ਪਾਪ ਕੀਤਾ ਉਹ ਆਪਣਾ ਕੀਤਾ ਆਪ ਹੀ ਪਾਵੇਗਾ। ਇਹ ਆਪਾਂ ਕਹਿੰਦੇ ਆ ਨਾ ਵੀ ਪਾਪ ਕੀਤਾ, ਕਿਸੇ ਨੇ ਚੋਰੀ ਕੀਤੀ, ਕਿਸੇ ਨੇ ਕੁਝ ਕਰ ਲਿਆ, ਕਰਦੇ ਨੇ ਨਾ ਬਹੁਤੇ ਲੋਕ, ਤੇ ਅਸੀਂ ਕਹਿੰਦੇ ਆ ਜਿਹਨੇ ਕੀਤਾ ਉਹ ਆਪਣਾ ਕੀਤਾ ਆਪ ਹੀ ਪਾਏਗਾ, ਕਿਉਂਕਿ ਅਸੀਂ ਨਹੀਂ ਵੇਖਿਆ, ਲੋਕਾਂ ਨੇ ਨਹੀਂ ਵੇਖਿਆ, ਰੱਬ ਨੇ ਤੇ ਵੇਖਿਆ, ਪਰਮਾਤਮਾ ਤੇ ਵੇਖਦਾ। ਉਹ ਕਹਿੰਦੇ ਕਿਸੇ ਦੇ ਘਰ ਔਲਾਦ ਨਹੀਂ ਸੀ ਹੁੰਦੀ ਤੇ ਕਿਸੇ ਫਕੀਰ ਨੇ ਉਹਨੂੰ ਕਿਹਾ ਵੀ ਕਬੂਤਰ ਦਾ ਸੰਘੀ ਮਰੋੜ ਕੇ ਲੈ ਕੇ ਆ ਜੀ, ਤੇਰੇ ਘਰ ਔਲਾਦ ਹੋ ਜਾਏਗੀ। ਦੂਜੇ ਨੂੰ ਵੀ ਕਿਹਾ। ਹੁਣ ਜਿਹੜਾ ਚਤਰ ਚਲਾਕ ਸੀ ਉਹਨੇ ਵੇਖਿਆ ਕਮਰੇ 'ਚ ਵੜਿਆ, ਬੰਦ ਮਰੋੜ ਕੇ ਤੇ ਲੈ ਗਿਆ। ਤੇ ਜਿਹੜਾ ਸਿਆਣਾ ਸੀ ਉਹਨੇ ਵੇਖਿਆ ਚਾਰ ਚੁਫੇਰੇ ਇੱਕ ਵੜ ਗਿਆ ਉਹ ਹਨੇਰੇ ਕਮਰੇ 'ਚ, ਤੇ ਜਦੋਂ ਰੋਸ਼ਨਦਾਨ ਵੱਲ ਵੇਖਿਆ ਉੱਥੋਂ ਰੋਸ਼ਨੀ ਆ ਰਹੀ ਸੀ। ਕਹਿੰਦਾ ਤੈਨੂੰ ਕੋਈ ਨਹੀਂ ਵੇਂਹਦਾ, ਪਰ ਅੰਦਰੋਂ ਆਵਾਜ਼ ਆਈ ਰੱਬ ਤੇ ਵੇਖਦਾ ਹੈ, ਰੱਬ ਤੇ ਜਿਹਦੇ 'ਚ ਇਨਸਾਨੀਅਤ ਜਿੰਦਾ ਨਾ, ਉਹ ਸੋਚਦਾ ਵੀ ਰੱਬ ਤੇ।